ਵੀਰ ਜੀ, ਮੋਰ ਲੈਣੇ ਸੀ 850 ਵਾਲੇ।
850 ਵਾਲੇ ਮੋਰ ਖਤਮ ਹੋ ਗਏ ਜੀ।
ਵੀਰੇ ਜੀ, ਇੰਨੇ ਤਾਂ ਪਏ ਆ ਜੀ।
ਆ ਇੰਨੇ ਦਾ ਪਿਆ ਜੀ।
ਨਹੀਂ ਵੀਰੇ, 850 ਵਾਲੇ ਨਹੀਂ ਹੈਗੇ।
ਵੀ ਰੇਟ ਵਧਾਤਾ ਵੀਰੇ?
ਨਹੀਂ, ਰੇਟ ਨਹੀਂ ਵਧਾਇਆ। ਵੀਡੀਓ ਦੇਖ ਕੇ ਆਏ ਹੋ?
ਹਾਂਜੀ।
ਵੀਡੀਓ ਦੇਖ ਕੇ ਆਏ ਜੀ, 20 25 ਲੈਣੇ ਜੀ।
ਕਿੰਨੇ ਵਾਲੀ ਵੀਡੀਓ ਦੇਖੀ ਆ?
850 ਵਾਲੀ।
850 ਵਾਲੇ ਵੀਰੇ।
ਵੀਰੇ, 850 ਵਾਲੇ ਮੋਰ ਨਹੀਂ ਹੁਣ ਹੈਗੇ। 850 ਵਾਲੇ ਮੋਰ ਅਸੀਂ ਕੱਲ ਤੱਕ ਵੇਚੇ ਆ। ਅੱਜ ਨਵਾਂ ਮਾਲ ਆ ਗਿਆ, 5000 ਮੋਰ ਬਣ ਕੇ ਆ ਚੁੱਕੇ ਆ। ਫੈਕਟਰੀ ਦੀ ਵੀਡੀਓ ਮੈਂ ਨਾਲ ਪਾ ਦੂੰਗਾ ਇਹਨਾਂ ਮਾਲ ਮੋਰ ਬਣਦਿਆਂ ਦੀ।
20 25 ਲੈਣੇ ਆ ਵੀਰੇ।
ਦੇਖੋ ਜੀ, ਜੇ ਤਾਂ ਲੈਣੇ ਦੋ ਚਾਰ ਮੋਰ, ਫਿਰ ਤਾਂ ਦੇਵਾਂਗੇ 698 ਰੁਪਏ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ? ਜਿਹੜਾ ਵੀ ਦੁਕਾਨਦਾਰ 20 ਮੋਰ ਲਊਗਾ ਜਾਂ 20 ਤੋਂ ਵੱਧ ਮੋਰ ਲਊਗਾ, ਉਹਦੇ ਵਾਸਤੇ ਰੇਟ ਹੈਗਾ 650 ਰੁਪਏ।
650 ਜੀ।
650। ਨੰਬਰ 2 ਤੇ ਕੋਈ ਸੂਰਤ ਦਾ ਗੰਦ ਕੂੜਾ ਨਹੀਂ ਹੈਗਾ, ਠੀਕ ਹੈ ਜੀ?
ਠੀਕ ਹੈ ਜੀ।
ਸਾਰਾ ਆਪਣੀ ਫੈਕਟਰੀ 'ਚ ਮਾਲ ਤਿਆਰ ਹੋਇਆ। ਫੈਕਟਰੀ ਦੀ ਵੀਡੀਓ ਅਸੀਂ ਨਾਲ ਪਾਵਾਂਗੇ ਮਾਲ ਤਿਆਰ ਹੁੰਦੇ ਦੀ। ਤੇ ਪੀਸ ਚੈੱਕ ਕਰ ਲਓ ਧਿਆਨ ਨਾਲ। ਪਰ ਦੇਖੋ, ਮੋਰ 'ਚ ਕੋਈ ਕਮੀ ਤਾਂ ਨਹੀਂ ਹੈਗੀ। ਚੈੱਕ ਕਰੀ ਮਾੜਾ, ਦਬਕੇ ਦਾ ਕੰਮ ਉਵੇਂ ਕੀਤਾਗਾ, ਹੈਂਡ ਵਰਕ ਉਵੇਂ ਆ, ਸ਼ੀਸ਼ਾ ਉਵੇਂ ਆ, ਮੋਤੀ ਉਵੇਂ ਆ। ਬਾਜੂ ਚੈੱਕ ਕਰੀ ਮਾੜਾ, ਖੋਲ ਕੇ ਦਿਖਾ ਬਾਈ ਚਰਨੇ। ਲਓ ਜੀ, ਦੇਖੋ ਬਾਈ, ਖੋਲ ਲਓ ਬਾਈ, ਚੈੱਕ ਕਰ ਲਓ।
ਇਹ ਦੋਨੇ ਕੁਛ ਆ ਜੀ।
ਦੋਵੇਂ ਕੁਛ ਹੈ ਜੀ।
ਦੋਵੇਂ ਕੁਛ ਆ, ਉਹ ਤੁਹਾਡੀ ਲਾਟਰੀ ਆ ਜੀ।
ਹਾਂਜੀ।
ਜਿਹੜੇ ਉਹ ਤੁਹਾਡੀ ਲਾਟਰੀ ਆ, ਅਸੀਂ ਇੱਕ ਕਹਿ ਕੇ ਦੇਵਾਂਗੇ। ਦੋਵੇਂ ਹੋਏ ਤੁਹਾਡੀ ਕਿਸਮਤ ਆ। ਲੈ ਦਿਖਾ ਖੋਲ ਕੇ ਬਾਈ। ਲਓ ਜੀ, ਦਿਖਾਈ ਚਰਨੇ ਖੋਲ ਕੇ ਬਾਜੂ ਪਹੁੰਚੇ। ਰੇਟ ਕੱਢਿਆ ਆਪਾਂ 698 ਰੁਪਏ।
98।
ਠੰਡੇ ਚਲੋ ਪੁੱਤ, ਰੇਟ ਦੇਣਾ ਧਮਾਕਾ ਕਰਤਾ, ਠੰਡੇ ਚੱਲੀ ਜਾਂਦੇ ਹੋ। ਆਹ ਲਓ ਜੀ, ਕੱਢੋ ਪੀਸ ਕੱਲਾ ਕੱਲਾ। ਲਓ ਜੀ, ਸਾਰੇ ਪੰਜਾਬ ਦਾ ਚੈਲੰਜ ਕਰਨ ਲੱਗੇ ਆ ਮੋਰ ਦਾ। ਓਰੀਜਨਲ ਪੀਸ ਦੇਵਾਂਗੇ 698 ਰੁਪਏ ਦੇ ਵਿੱਚ। ਨੰਬਰ 2 ਤੇ ਜਿਹੜੇ ਦੁਕਾਨਦਾਰਾਂ ਨੇ ਵੇਚਣ ਵਾਸਤੇ ਲੈਣੇ ਆ 20 ਮੋਰ ਜਾਂ 20 ਤੋਂ ਵੱਧ, 650 ਲਾ ਕੇ ਦੇਵਾਂਗੇ। ਚੈਲੰਜ ਕਰਤਾ ਖੜਕਾ ਕੇ। ਲਓ ਜੀ, ਚੈੱਕ ਕਰੋ ਪੀਸ ਧਿਆਨ ਦੇ ਨਾਲ। ਮੋਰ ਮੋਰ ਹੋ ਗਈ Pandta Di Hatti ਤੇ ਮੋਰ ਮੋਰ। ਲਓ ਜੀ, ਦੁਪੱਟੇ ਵੀ ਦਿਖਾ ਦੇ ਭਾਈ। ਸਾਰੇ ਪੰਜਾਬ ਦਾ ਚੈਲੰਜ ਆ ਜੀ ਰੇਟ ਦਾ। ਪਹਿਲਾ ਆ ਗਿਆ ਕਾਪਰ ਕਲਰ, ਰਸਟ ਕਲਰ, ਦੂਜਾ ਆ ਗਿਆ ਫਰੋਜੀ ਰੰਗ, ਆ ਗਿਆ ਹਰੇ ਨਵੇਂ। ਲਓ ਜੀ, ਪੀਕੋਕ ਕਲਰ ਵੀ ਆ ਗਿਆ। ਖੜ ਜੋ, ਖੜ ਜੋ, ਹੈ ਨਹੀਂ, ਪਹਿਲਾਂ ਦੁਪੱਟਾ ਖੋਲਣਾ ਮੁੰਡੇ ਨੂੰ। ਲਓ ਜੀ, ਬਾਜੂ ਕੱਢਿਆ, ਪਹੁੰਚ ਵੀ ਕੱਢਿਆ, ਤੁਹਾਡੀ ਕਿਸਮਤ ਆ ਜੇ ਬਾਜੂ ਪਹੁੰਚ ਨਿਕਲੇ ਦੋਵੇਂ। ਆਹ ਲਓ ਜੀ, ਰੇਟ ਦਾ ਕਰਤਾ ਚੈਲੰਜ ਖੜਕਾ ਕੇ, ਖੜਕਾ ਕੇ ਚੈਲੰਜ ਕਰਤਾ। ਕੱਲ ਤੱਕ ਵੇਚੇ 850, ਅੱਜ ਤੋਂ ਬਾਅਦ ਦੇਵਾਂਗੇ 698 ਰੁਪਏ ਦੇ ਵਿੱਚ। ਸਾਰੇ ਪੰਜਾਬ ਦਾ ਚੈਲੰਜ ਆ। ਰੰਗ ਦੇਵਾਂਗੇ 15, ਜਿੰਨੇ ਮਰਜ਼ੀ ਰੰਗ ਲੈ ਲਓ। ਪਟਾਕੇ ਪਾ ਕੇ ਰੱਖਤੇ ਮੋਰਾਂ ਦੇ। ਲਓ ਜੀ, ਖੁੱਲਾ ਸੱਦਾ ਸਾਰੇ ਦੁਕਾਨਦਾਰਾਂ ਨੂੰ, ਬੁਟੀਕਾਂ ਵਾਲਿਆਂ ਨੂੰ, ਜਿੰਨੇ ਇਕੱਠੇ ਮੋਰ ਲੈਣੇ ਆ, 20 ਜਾਂ 20 ਤੋਂ ਵੱਧ ਲੈਣੇ ਆ, 650 ਲਾ ਕੇ ਦੇਵਾਂਗੇ। ਇਕੱਠੇ ਮੋਰ ਲੈਣੇ ਆ ਜੇ, ਚਾਹੇ ਵਿਆਹ ਵਾਸਤੇ ਲੈ ਜਾਓ, 20 ਮੋਰ ਲੈਣੇ ਪੈਣਗੇ, 850 ਲਾ ਕੇ ਦੇਵਾਂਗੇ। 2, 4, 5 ਪੀਸ ਲੈਣੇ ਆ, ਫਿਰ 698 ਰੇਟ ਆ। ਸਾਰੇ ਪੰਜਾਬ ਦਾ ਚੈਲੰਜ ਆ Pandta Di Hatti ਵਾਲਿਆਂ ਦਾ। ਐਸੇ ਮੋਰ ਦੇਵਾਂਗੇ ਇੱਕ ਦੀ। ਪਹਿਲਾਂ ਕੰਮ ਚੈੱਕ ਕਰੋ ਧਿਆਨ ਨਾਲ, ਪ੍ਰੋਪਰ ਹੈਂਡ ਦਾ ਕੰਮ ਆ, ਦਬਕੇ ਦਾ ਕੰਮ ਆ। ਖਿੱਚ ਵੀ ਸਮਾਣਾ ਧਿਆਨ ਨਾਲ ਆਉਣ ਦੇ। ਲਓ ਜੀ, ਇਹੋ ਜਿਹੇ ਦੇਵਾਂਗੇ ਰੰਗ, ਚੈਲੰਜ ਕਰਕੇ ਖੜਕਾ ਕੇ। ਸਾਰੇ ਪੰਜਾਬ ਦਾ ਚੈਲੰਜ ਆ। ਛੱਡ ਦੇ, ਛੱਡ ਦੇ, ਕੋਈ ਗੱਲ ਨਹੀਂ, ਆਉਣ ਦੇ।
ਲਓ ਜੀ ਲਓ, ਮੋਰ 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 ਕਰਵਾਤੀ Pandta Di Hatti ਤੇ। ਰੰਗ ਚੈੱਕ ਕਰੋ ਧਿਆਨ ਦੇ ਨਾਲ। ਖੜਕਾਤਾ ਕੰਮ, ਚੈਲੰਜ ਕਰਤਾ ਸਾਰੇ ਪੰਜਾਬ ਦਾ। 20 ਲੈਣੇ ਆ, 20 ਤੋਂ ਵੱਧ ਲੈਣੇ ਆ, 650 ਰੁਪਏ ਦੇ ਵਿੱਚ। ਚੈੱਕ ਕਰੋ ਦੁਪੱਟੇ ਧਿਆਨ ਦੇ ਨਾਲ। ਲਓ ਜੀ, ਆਹ ਹੁੰਦੇ ਆ ਮੋਰ, ਇਹਨੂੰ ਕਹਿੰਦੇ ਆ ਮੋਰ, Pandta Di Hatti ਮੋਰ। ਸੱਟ ਬਾਈ ਦੁਪੱਟਾ। ਲਓ ਜੀ ਲਓ, ਚੈਲੰਜ ਕਰਕੇ ਖੜਕਾ ਕੇ ਕੰਮ 650 ਚ ਦੇਵਾਂਗੇ ਜੇ 20 ਮੋਰ ਲਓਗੇ। ਸਿੰਗਲ ਮੋਰ ਲੈਣਾਗਾ 698। ਨੰਬਰ 2 ਤੇ ਹੋਰ ਸੁਣ ਲਓ ਧਿਆਨ ਦੇ ਨਾਲ, ਆਨਲਾਈਨ ਵੀ ਬੁੱਕ ਕਰਾਂਗੇ, ਦੁਕਾਨ ਤੇ ਆ ਕੇ ਵੀ ਸਿੰਗਲ ਲੈ ਸਕਦੇ ਹੋ। 698 ਸਾਰੇ ਪੰਜਾਬ ਦਾ ਚੈਲੰਜ ਕਰਤਾ, ਜਿੰਨੇ ਮਰਜ਼ੀ ਮੋਰ ਲੈ ਲਓ। ਪਟਾਕੇ ਪਾ ਕੇ ਰੱਖਤੇ ਮੋਰਾਂ ਦੇ। ਲਓ ਜੀ, ਖੜਕਾਤਾ ਕੰਮ ਸਾਰੇ ਪੰਜਾਬ ਦਾ ਕਰਤਾ ਚੈਲੰਜ। ਓਪਨ ਚੈਲੰਜ ਰੇਟ ਆ ਜੀ, ਹੋਲਸੇਲ ਦਾ ਵੀ ਰਿਟੇਲ ਦਾ ਵੀ। ਇਹੋ ਜਿਹੇ ਪੀਸ ਮਾੜਾ ਮਾੜਾ ਕੈਮਰਾ ਨਹੀਂ ਜੂਮ, ਮਾੜਾ ਧਿਆਨ ਦੇ ਨਾਲ। ਪ੍ਰੋਪਰ ਦਬਕਾ, ਹੈਂਡ ਦਾ ਕੰਮ ਐ ਬਣੇ ਪਿਆ ਮੋਰ ਪੂਰੇ ਘੈਂਟ, ਆਲ ਓਵਰ ਪਿਓਰ ਕਰੇਪ ਸਿਲਕ। ਦਿਖਾ ਵੀ ਬਾਜੂ ਕੱਢੇ ਹੋਏ ਚੀਜ਼ਾਂ ਦਵਾਂਗੇ ਘੈਂਟ ਤੋਂ ਘੈਂਟ। ਲਓ ਜੀ, ਅਸੀਂ ਇਕੱਲੇ ਬਾਜੂ ਕਹਿੰਦੇ ਆ ਜੀ, ਇਕੱਲੇ ਬਾਜੂ ਆ। ਮਾੜਾ ਕੈਮਰਾ ਮੇਰੇ ਤੇ ਮਾਰੀ, ਠੀਕ ਹੈ। ਜੇ ਨਾਲ ਸਲਵਾਰ ਤੇ ਵਰਕ ਆ ਗਿਆ ਤੁਹਾਡੀ ਕਿਸਮਤ ਆ, ਠੀਕ ਹੈ ਜੀ। ਲਓ ਜੀ, ਹੈਗੇ ਦੋਵੇਂ ਹੀ ਆ, ਪਰ ਕਈਆਂ ਦੇ ਇੱਕ ਨਿਕਲਦੇ, ਅਸੀਂ ਇੱਕ ਦੇ ਪੈਸੇ ਲੈ ਰਹੇ ਹਾਂ ਗਾਹਕ ਤੋਂ, ਠੀਕ ਹੈ ਜੀ। 698 ਰੁਪਏ ਦੇ ਵਿੱਚ ਦੋਵੇਂ ਨਿਕਲੇ, ਤੁਹਾਡੀ ਕਿਸਮਤ ਆ। ਲਓ ਜੀ, ਚੈਲੰਜ ਕਰਕੇ ਖੜਕਾ ਕੇ 698 ਰੁਪਏ ਦੇ ਵਿੱਚ 6500 ਦੇ ਦੇਵਾਂਗੇ। 10 ਨਹੀਂ, 10 ਨਹੀਂ ਦੇਣੇ, 13,000 ਦੇ 20 ਦੇਵਾਂਗੇ, 13,000 ਦੇ 20 ਦੇ ਛੱਡ ਦੇਵਾਂਗੇ ਸਾਈਆਂ ਜੀ।
ਬਸ ਆਈ ਛੱਡ ਦੋ, ਛੱਡ ਦੋ, ਛੱਡ ਦੋ।
ਲਓ ਜੀ, ਮੋਰ ਮੋਰ ਕਰਾਤੀ।
ਚੱਕ ਲੋ ਜੀ ਮੋਰ।
ਲਓ ਜੀ, ਚੈਲੰਜ ਮਾਰ ਬਈ ਕੈਮਰਾ ਮੋਰਾਂ ਦੇ, ਢੇਰਾਂ ਦੇ ਢੇਰ ਵਾਧੂ ਮੋਰ ਦੇਵਾਂਗੇ। 5000 ਪੀਸ ਬੁੱਕ ਕਰਾ ਦੋ, ਜਿੰਨਾ ਮਰਜ਼ੀ ਮਾਲ ਲੈ ਲਓ, ਸਾਰੇ ਪੰਜਾਬ ਦਾ ਚੈਲੰਜ ਆ। ਦੋ ਚਾਰ ਪੀਸ ਲੈਣੇ ਆ 698, ਜੇ 20 ਲਓਗੇ, 20 ਤੋਂ ਵੱਧ ਲਓਗੇ 650 ਲਾ ਕੇ ਦੇਵਾਂਗੇ।